ਜੂ ਜਾਂ ਉਹਦੇ ਨਾਲ ਗੱਲ ਹੋ ਜੂ। ਹੋਣਾ ਤਾਂ ਫਿਰ ਵੀ ਨਹੀਂ।
ਮੇਰਾ ਵਿਆਹ ਹੋ ਮੇਰਾ ਵਿਆਹ ਹੋਵੇ ਨਾ ਹੋਵੇ, ਤੇਰੀ ਜ਼ਿੰਦਗੀ ਜ਼ਰੂਰ ਬਰਬਾਦ ਕਰ ਦੂੰ, ਨਾਲੇ ਇਹਦੀ ਮੈਂ।
ਦੇਖੀ ਜਾਊਗੀ ਜਿਹੜਾ ਕੁਛ ਹੋਊਗਾ।
ਭੇਜਦਾ ਤੇਰੇ ਭੇਜਾਂ ਤੇਰੇ ਘਰ ਵਾਲੇ ਨੂੰ ਵੀਡੀਓ ਫਿਰ, ਜਿਹੜੀ ਤੂੰ ਮੋਟਰਾਂ ਦੇ ਫਿਰ ਫਿਰਦੀ ਐ ਮਿਲਦੀ। ਆ ਲੈ।
ਤੂੰ ਏਦਾਂ ਦਾ ਕੁਛ ਨਹੀਂ ਕਰੇਗਾ, ਜੀਜੇ ਨੂੰ ਕੁਛ ਨਾ ਭੇਜੀ।
ਕਹਿ ਫਿਰ ਇਹਨੂੰ।
ਸੋਚ ਕੇ ਦੱਸਾਂਗੀ।
ਘੰਟੇ ਉਰੇ ਆ। ਆਹ ਨਹੀਂ ਉਹ ਬਿੱਲੀਆਂ
ਅੱਛਾ ਅੱਛਾ,
ਜਿਹੜੀਆਂ ਹੱਥ ਆਈਆਂ ਨੇ, ਕਰਦੀ ਐ ਫਿਰ ਇਹਨਾਂ ਦੀ ਫੋਟੋਆਂ ਵਾਇਰਲ ਜੰਟੇ।
ਦੇਖ ਲੈ, ਮਰਜ਼ੀ ਆ ਬਾਈ ਤੇਰੀ।
ਇਹ ਸਮਝਦੇ ਕਿ ਤੇਰੇ ਹਵਾ ਚ ਉੱਡ ਜਾਏਗਾ, ਕਹਿੰਦੀ ਤੂੰ ਡਾ ਤਾਂ ਤੁਹਾਨੂੰ ਦੇਣਾ ਮੈਂ ਹਵਾ 'ਚ।
ਹੂੰ। ਉਹ ਤੁਸੀਂ ਆਪਦੇ ਪੈਰਾਂ ਹੇਠ ਸੋਟੀ ਫਿਰੋ।
ਕਿਉਂ ਫਿਰ?
ਸਾਡੀ ਤਾਂ ਖੈਰ ਆ, ਤੂੰ ਇਹਨੂੰ ਸਾਂਭ ਕੇ ਰੱਖ।
ਜਿੱਥੇ ਨਾਜਰ ਸੀ ਉੱਥੇ ਜੰਟਾ ਸੀ।
ਫਿਰ ਜਿ ਮੇਰੀ ਗੱਲ ਸੁਣ ਲੈ, ਮੈਂ ਤਾਂ ਸਾਂਭ ਕੇ ਰੱਖ ਲੂੰਗਾ, ਪਰ ਤੁਹਾਡੇ ਤੋਂ ਨਹੀਂ ਸਾਂਭਣਾ ਇਹ। ਇਹਨੇ ਦਿਖਾਈਆਂ ਨੇ ਮੈਨੂੰ ਸਾਰੀਆਂ।
ਕਰਾਂ ਫੋਟੋ ਵਾਇਰਲ?
ਏਦਾਂ ਦਾ ਕੁਛ ਨਾ ਕਰੀ।
ਵੀਡੀਓ ਵੀ ਵਾਇਰਲ ਹੋਣਗੀਆਂ, ਫਿਰ ਬਦਨਾਮੀ ਇੰਨੀ ਕੁ ਹੋਣੀ ਹੈ ਤੇਰੀ ਤੇ ਇਹਦੀ ਕਿ ਗਲੀ 'ਚ ਲੰਘਣ ਜੋਗੀਆਂ ਨਹੀਂ ਰਹਿਣੀਆਂ ਤੁਸੀਂ।
ਤੂੰ ਏਦਾਂ ਦਾ ਕੁਛ ਨਹੀਂ ਕਰੇਗਾ।
ਅੱਛਾ, ਹੁਣ ਤੁਸੀਂ ਸ਼ਰੀਫ ਬਣਦੀਆਂ ਹੋ। ਜਦ ਇਹ ਰਾਹੁਲ ਨੂੰ ਮਿਲਣ ਜਾਂਦੀ ਹੈ, ਇਹ ਨਾਜਰ ਨੂੰ ਮਿਲਣ ਜਾਂਦੀ ਹੈ, ਉਦੋਂ ਨਹੀਂ ਤੁਹਾਡੀ ਕੋਈ ਇੱਜ਼ਤ ਹੁੰਦੀ।
ਹਰ ਕਿਸੇ ਦੀ ਆਪਦੀ ਪਰਸਨਲ ਲਾਈਫ ਹੁੰਦੀ ਆ।
ਨਾ ਮੈਨੂੰ ਹੁਣ ਇੱਕ ਗੱਲ ਦੱਸ, ਸੋਡੀਆਂ ਵੀ ਤਾਂ ਕਿਸੇ ਨੂੰ ਮਿਲਣ ਜਾਂਦੀਆਂ ਹੀ ਹੋਣਗੀਆਂ, ਫਿਰ ਉਹਨਾਂ ਦੀਆਂ ਵੀ ਖਿੱਚ ਲਿਆ ਕਰੋ।
ਸਾਡੀਆਂ ਤਾਂ ਜਾਂਦੀਆਂ ਨਹੀਂ।
ਵਾਇਰਲ ਕਰ ਓਏ, ਵੀਡੀਓ ਵਾਇਰਲ ਕਰ।
ਇਹ
ਭੈਣ ਚ ਆਕੜ ਦੀ ਦੇਖ ਕਿਵੇਂ ਐ, ਗਿੱਠ ਦੀ ਤੀਵੀਂ ਦੀ ਟੱਪਦੀ
ਚੱਲ ਪਾਸੇ ਹਟ ਤੂੰ।
ਗਗਨ, ਤੂੰ ਏਦਾਂ ਦਾ ਕੁਛ ਨਹੀਂ ਕਰੇਗਾ।
ਕਿਵੇਂ ਐ,
ਕਹਿ ਫਿਰ ਇਹਨੂੰ।
ਬੋਲਦੀ ਕਿਵੇਂ ਐ।
ਚੁੱਪ ਕਰਕੇ ਜੰਟੇ ਨਾਲ ਕੋਠੇ 'ਚ ਵਗ ਜੇ, ਨਹੀਂ ਮੈਂ ਇੱਕ ਮਿੰਟ ਮਾਰਨੀ ਆ ਫੋਟੋ ਵਾਇਰਲ ਕਰਨ 'ਚ।
ਸੁੱਖ,
ਅੱਛਾ ਗਗਨ, ਉਦੋਂ ਤਾਂ ਬੜਾ ਫੋਨ ਵੀ ਨਹੀਂ ਚੱਕਦੀ ਸੀ ਤੂੰ। ਗਗਨ, ਇਹਨੂੰ ਕਹਿ ਕਿ ਜੰਟੇ ਨਾਲ ਗੱਲ ਕਰੇ, ਨਹੀਂ ਦੇਖ ਲੈ ਦੋਨਾਂ ਦੀ ਜ਼ਿੰਦਗੀ ਬਰਬਾਦ ਕਰ ਲੈ, ਇੱਕ ਮਿੰਟ ਨਹੀਂ ਲਾਉਣੀ ਮੈਂ।
ਇਹ ਵੀ ਕੋਈ ਧੱਕਾ ਗਾ?
ਧੱਕਾ ਤੁਸੀਂ ਥੋੜਾ ਕੀਤਾ ਹੈ।
ਮੇਰੀ ਗੱਲ ਸੁਣ, ਐਡੀ ਛੇਤੀ ਤਾਂ ਦੇਖ ਨਾ ਕਿਸੇ ਨਾਲ ਗੱਲ ਹੁੰਦੀ ਆ, ਠੀਕ ਹੈ? ਇਹ ਤੈਨੂੰ ਵੀ ਪਤਾ। ਬਾਕੀ ਕੋਈ ਨਹੀਂ, ਸਾਨੂੰ ਟਾਈਮ ਦਿਓ, ਸੋਚ ਕੇ ਦੱਸ ਦਾਂਗੇ।
ਅੱਛਾ, ਨਾਜਰ ਨਾਲ ਤਾਂ ਬੜੀ ਛੇਤੀ ਗੱਲ ਹੋ ਗਈ ਸੀ।
ਉਹ ਨਾਜਰ ਨਾਲ ਨਾ ਇਹਦੀ ਬਰਾਬਰੀ ਤੂੰ ਨਾ ਕਰ, ਚੰਗਾ ਹੈ, ਠੀਕ ਹੈ ਨਾ?
ਅੱਛਾ, ਨਾਜਰ ਨਾਲ ਤਾਂ ਬੜੇ ਮੋਟਰਸਾਈਕਲ ਤੇ ਨਵੇਂ ਨਵੇਂ ਸੂਟ ਪਾ ਕੇ ਜਾਂਦੀ ਸੀ।
ਉਹ ਚੱਲ ਕੋਈ ਨਹੀਂ ਗਗਨ, ਇਹਨਾਂ ਨੂੰ ਸੋਚਣ ਦਾ ਮੌਕਾ ਦੇ ਦੇ ਇੱਕ ਵਾਰੀ, ਠੀਕ ਹੈ? ਚੱਲ ਕੋਈ ਨਹੀਂ, ਸੋਚ ਲਿਓ,
ਗੱਲ ਸੁਣ ਲੈ, ਦਿਨ ਤੈਨੂੰ ਦੋ ਦਿੱਤੇ, ਦੋ ਦਿਨਾਂ ਦੇ ਵਿੱਚ ਹਾਂ ਕਰਦੀ ਐ ਕਰਦੀ, ਨਹੀਂ ਵੀਡੀਓ ਤੇ ਫੋਟੋਆਂ ਵਾਇਰਲ ਹੋਣ ਲੱਗੇ ਦੋਨਾਂ ਦਾ ਮਿੰਟ ਲਾਉਣੀ ਐ ਮੈਂ, ਤੇ ਜਲੂਸ ਤੁਹਾਡਾ ਇੰਨਾ ਕੁ ਨਿਕਲੂ ਕਿ ਯਾਦ ਰੱਖੋਗੇ ਤੁਸੀਂ।
ਸੁੱਖ, ਆ ਚੱਲੀਏ।
ਫੈਸਲਾ ਤੁਹਾਡੇ ਹੱਥ ਹੈ।
ਹਿਸਾਬ ਲਾ ਲਿਓ ਹੁਣ ਜੰਟਿਆ ਆ ਗਈਆਂ।
ਆ ਮੇਰੀ ਗੱਲ ਸੁਣ,
ਹਾਂ।
ਮੈਨੂੰ ਉਹ ਤਾਂ ਠੀਕ ਲੱਗਦੀ ਆ ਜਿਹੜੀ ਇੱਧਰਲੀ ਤੀ, ਉਹ ਆਹ ਜਿਹੜੀ ਗਿੱਠਕਦੀ ਆ ਨਾ, ਇਹ ਬਾਹਲਾ ਟੱਪਦੀ ਆ।
ਹੂੰ ਕਰ ਦਿੰਦੇ ਆ ਫਿਰ ਇਹਦਾ ਪੋਸਟਰ ਰਿਲੀਜ਼।
ਨਾ ਹਜੇ ਨਾ ਕਰ, ਕੋਈ ਗੱਲ ਨਹੀਂ, ਇੱਕ ਮੌਕਾ ਮੰਗਿਆ ਉਹਨੇ।
ਇਹਦਾ ਫਿਰ ਫੋਨ ਆ ਗਿਆ। ਹਾਂ ਬੋਲ।
ਹੈਲੋ।
ਬੋਲ, ਫੋਨ ਕਿਉਂ ਕੀਤਾ ਸੀ?
ਤੇਰਾ ਨਖਰਾ ਨੀਚੇ ਨਹੀਂ ਉਤਰਿਆ ਜੀ।
ਕੰਮ ਦੀ ਗੱਲ ਕਰ।
ਕੰਮ ਇਹੀ ਹੈ ਕਿ ਕਰਾਂ ਫੋਟੋਆਂ ਵਾਇਰਲ।
ਕੀ ਤੂੰ ਫੋਟੋਆਂ ਵਾਇਰਲ ਵਾਇਰਲ ਲਾਈ ਆ?
ਭੇਜਾਂ ਤੈਨੂੰ WhatsApp ਤੇ ਫੋਟੋ ਹੁਣ ਮੈਂ।
ਤੈਨੂੰ ਮਿਲਦਾ ਕੀ ਹੈ ਸਭ ਕੁਝ ਕਰਕੇ?
ਮੈਨੂੰ ਮਿਲਦਾ ਸਕੂਨ।
ਆਖਿਰਕਾਰ ਤੂੰ ਚਾਹੁੰਦਾ ਕੀ ਆ?
ਇਹੀ ਚਾਹੁੰਦਾ ਕਿ ਤੂੰ ਆ ਕੇ ਮੈਨੂੰ ਮਿਲ ਤੇ ਤੇਰੀ ਭੈਣ ਦੀ ਜਿਹੜੀ ਕਿਹਾ ਸੀ ਮੈਂ ਗੱਲ ਕਰਾ।
ਮੇਰੀ ਭੈਣ ਤਾਂ ਤੈਨੂੰ ਮਿਲਦੀ ਨਹੀਂ ਕਦੇ।
ਅੱਛਾ, ਹੁਣ ਆਹ ਗੱਲ ਹੋ ਗਈ।
ਉਹਨੇ ਨਾ ਜਿੱਥੇ ਜਾਣਾ ਸੀ ਚਲੇ ਗਈ।
ਉਹ ਤਾਂ ਚੱਲ ਗਈ, ਤੂੰ ਤਾਂ ਨਹੀਂ ਗਈ ਅਜੇ।
ਕੀ ਵਿਗਾੜ ਲੇਂਗਾ ਮੇਰਾ ਤੂੰ?
ਵਿਗਾੜ ਦੂੰਗਾ। ਤੂੰ ਖੜ ਦਸ ਮਿੰਟ, ਤੈਨੂੰ ਮੈਂ ਹੁਣੇ ਦੱਸਦਾ ਵੀ ਮੈਂ ਵਿਗਾੜ ਕੀ ਸਕਦਾ ਤੇ ਤੇਰਾ ਵਿਗੜਨਾ ਕੀ ਹੈ। ਭੇਜਾਂ ਤੇਰੇ ਬਾਪ ਨੂੰ ਫੋਟੋਆਂ?
ਤੂੰ ਇਦਾਂ ਦਾ ਕੁਛ ਨਹੀਂ ਕਰੇਂਗਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ।
ਤੁਹਾਡਾ ਸਾਲਾ ਨਖਰਾ ਹੀ ਨੀ ਨੀਚੇ ਉਤਰਦਾ।
ਦੇਖ, ਇਹ ਤਾਂ ਗੱਲ ਤੂੰ ਭੁੱਲ ਜਾ ਵੀ ਮੇਰੀ ਭੈਣ ਨਾ ਤੁਹਾਡੇ ਹੱਥ ਆ ਜੂਗੀ, ਉਹ ਤਾਂ ਲੰਘ ਹੀ ਬਾਹਰ।
ਅੱਛਾ, ਤੂੰ ਤਾਂ ਨਹੀਂ ਲੰਘੀ?
ਮੈਂ ਵੀ ਚੱਲ ਜੂਗੀ।
ਪਿੰਡ 'ਚ ਪੋਸਟਰ ਲਾ ਦੂੰਗਾ ਸਾਰੇ।
ਮੈਨੂੰ ਨਾ ਕਦੇ ਤੇਰੇ ਤੋਂ ਇਹ ਉਮੀਦ ਨਹੀਂ ਰੱਖੀ ਸੀ ਵੀ ਤੂੰ ਮੇਰੇ ਨਾਲ ਇਦਾਂ ਕਰੇਂਗਾ।
ਅੱਛਾ, ਤੁਹਾਡੇ ਤੋਂ ਉਮੀਦ ਰੱਖੀ ਸੀ ਵੀ ਬੰਦੇ ਨੂੰ ਆਹ ਕੁਛ ਕਰ ਦੋ, ਤੁਸੀਂ ਗੁੰਮਰਾਹ ਕਰੋ।
ਪਤਾ ਨਹੀਂ ਇਹੋ ਜਿਹਾ ਕੀ ਮਾੜਾ ਕਰਤਾ। ਜੇ ਮੇਰਾ ਨਹੀਂ ਤੇਰੇ ਨਾਲ ਦਿਲ ਮਿਲਦਾ, ਇਹ 'ਚ ਧੱਕਾ ਕੋਈ?
ਗੱਲ ਸੁਣ ਲੈ ਮੇਰੀ, ਜਾਂ ਤਾਂ ਮੈਨੂੰ ਆ ਕੇ ਮਿਲ, ਨਹੀਂ ਤੇਰੇ ਪਿੰਡ 'ਚ ਪੋਸਟਰ ਲੱਗੇ ਲੈ।
ਮੈਨੂੰ ਸੋਚਣ ਦਾ ਟਾਈਮ ਦੇ।
ਚੱਲ ਠੀਕ ਹੈ, ਕੱਟ ਫੋਨ।
ਇੱਕ ਤਾਂ ਇਹਨੇ ਖੂਨ ਪੀਤਾ ਗਾ, ਉਹ ਆਪ ਤਾਂ ਬਾਹਰ ਲੰਘ ਗਈ, ਮੈਨੂੰ ਟੰਗੀ। ਚੱਲ ਦੇਖਦੀ ਆ, ਜਾਂਦੀ ਆ। ਇਹਦਾ ਵੀ ਨਾ ਮੱਕੂ ਠੱਪਣਾ ਹੀ ਪੈਣਾ ਕਦੇ ਨਾ ਕਦੇ। ਆ ਤਾਂ ਮੇਰੀ ਜਿੰਦ ਹੋ ਰਹੀ ਸਿਆਪੇ 'ਚ ਪੈ ਗਈ। ਆਪ ਤਾਂ ਭੈਣ ਬਾਹਰ ਟੱਪ ਗਈ ਬਿਨਾਂ ਦੱਸੇ ਹੀ, ਆਪਦੀ ਭੈਣ ਤੋਂ ਹੀ ਓਹਲਾ ਰੱਖ ਗਈ। ਹੁਣ ਤਾਂ ਸਕੇ ਰਿਸ਼ਤੇਦਾਰੀਆਂ ਤੇ ਵੀ ਯਕੀਨ ਨਹੀਂ ਰਿਹਾ, ਖੂਨ ਹੀ ਬਦਲ ਗਿਆ ਆਪਦਾ ਤਾਂ। ਕੋਈ ਨਹੀਂ ਕਿਸੇ ਨਾਲ ਖੜਦਾ ਮਾੜੇ ਟਾਈਮ 'ਚ, ਨਾ ਆਪਦੇ ਖੜਦੇ ਨਾ ਬੇਗਾਨੇ ਖੜਦੇ। ਮੈਂ ਤਾਂ ਵਰਕਾ ਹੀ ਪਾੜ ਦੇਣਾ ਆਪਦੀ ਜ਼ਿੰਦਗੀ 'ਚ ਵੀ ਮੇਰੀ ਕੋਈ ਭੈਣ ਸੀ ਕਦੇ। ਪਰ ਉਹਦਾ ਕੀ ਕਰਾਂ, ਮਲੰਗ ਤਾਂ ਮੈਨੂੰ ਧਮਕੀਆਂ ਦੇਈ ਜਾਂਦਾ ਗਾ, ਨਾਲ ਉਹ ਵੀ ਚੌਰਾ ਉਹੋ ਜਿਹਾ ਰਲਿਆ। ਹਜੇ ਉੱਦਣ ਮੈਂ ਮਿਲ ਕੇ ਆਈ ਸੀ, ਫੇਰ ਉਹੀ ਕੰਜਰਖਾਨਾ। ਮਿਲ ਕੇ ਅੱਜ ਤਾਂ ਕੰਮ ਖਤਮ ਕਰਕੇ ਹੀ ਆਊਂਗੀ।
ਸੁੱਖ ਕਿਵੇਂ ਸੀ ਪੁੱਤ? ਸਿਰ ਜਾ ਸਿੱਟੀ ਬੈਠਾ ਹੈ? ਸੁੱਖ
ਹਾਂਜੀ ਬਾਪੂ ਜੀ।
ਕਿਵੇਂ ਬੈਠ ਗਏ?
ਉਹ ਗਰਮੀ ਸੀ ਬਾਪੂ ਜੀ, ਬੁਖਾਰ ਜਿਹਾ ਹੋ ਰਿਹਾ ਸੀ, ਮੈਂ ਨਹਾ ਲਿਆ, ਫਿਰ ਸਿਰ 'ਚ ਪਾਣੀ ਪਾ ਲਿਆ।
ਬੁਖਾਰ ਹੋ ਰਿਹਾ ਸੀ?
ਹਾਂਜੀ।
ਫਿਰ ਦਿਖਾ ਦੇਣਾ ਸੀ ਡਾਕਟਰ ਤੋਂ ਦਵਾਈ ਲੈ ਆਉਂਦੇ।
ਅ, ਨਹੀਂ, ਦਵਾਈ ਦੀ ਗੱਲ ਨਹੀਂ ਹੈਗੀ, ਉਹ ਗਰਮੀ ਨਾਲ ਹੋ ਰਿਹਾ ਸੀਗਾ, ਟੈਂਪਰੇਚਰ ਜ਼ਿਆਦਾ ਹੋ ਗਿਆ ਨਾ ਲੋ।
ਆ ਮੇਰੇ ਸਰਾਣੇ ਕੋਈ ਗੋਲੀ ਪਈ ਹੋਊ, ਚੱਕ ਕੇ ਗੋਲੀ ਖਾ ਲਾਂਦੇ।
ਬਸ ਬਾਪੂ ਜੀ, ਮੈਂ ਨਹਾ ਲਿਆ, ਰੈਸਟ ਕਰ ਲੂੰਗੀ, ਉਹਦੇ ਨਾਲ ਸੈੱਟ ਹੋ ਜਾਊਗਾ।
ਨਾਲੇ ਹਰਪ੍ਰੀਤ ਰਿਸ਼ਤੇ ਬਾਰੇ ਕਹਿੰਦੀ ਸੀ ਤੇਰੇ।
ਹਾਂਜੀ ਬਾਪੂ ਜੀ।
ਜੇ ਫਿਰ ਕਹੂੰ ਫਿਰ ਮੈਂ ਦੇਖ ਆਉਣਾ।
ਜਿਵੇਂ ਤੁਹਾਨੂੰ ਬਾਪੂ ਜੀ ਸਹੀ ਲੱਗਦਾ ਕਰ ਲਓ ਫਿਰ, ਜੇ ਦੇਖ ਲਿਓ, ਬਸ ਨਸ਼ੇ ਨੁਸ਼ੇ ਨਾ ਕਰਦਾ ਹੋਵੇ ਮੁੰਡਾ।
ਲੈ ਹੈ ਮੇਰੀ ਬੋਲੀ ਧੀ, ਤੈਨੂੰ ਨਸ਼ੇ ਵਾਲੇ ਘਰ 'ਚ ਸਿੱਟੂੰਗਾ ਮੈਂ? ਮੇਰੀ ਫੁੱਲਾਂ ਵਰਗੀ ਧੀ ਐ, ਤੈਨੂੰ ਚੰਗੇ ਘਰ 'ਚ ਹੀ ਵਿਆਹੂੰ। ਉਹਦਾ ਕਹਿੰਦੇ ਛੋਟਾ ਜਿਹਾ ਪਰਿਵਾਰ ਹੈ।
ਹਾਂਜੀ।
ਇੱਕ ਕੁੜੀ ਉਹਨਾਂ ਦੀ ਆਈਲੈਟਸ ਕਰਕੇ ਬਾਹਰ ਭੱਗ ਗਈ।
ਹਾਂਜੀ।
ਇੱਕ ਛੋਟੀ ਹੈ ਵਿਚਾਰੀ, ਉਹ ਵੀ ਬਹੁਤ ਨਰਮ ਸੁਣੀ ਦੀ ਹੈ।
ਅੱਛਾ।
ਤੇਰੀ ਫੋਟੋ ਹਰਪ੍ਰੀਤ ਕਹਿੰਦੀ ਮੈਂ ਦਿਖਾਈ ਸੀ, ਉਹ ਕਹਿੰਦੇ ਸਾਨੂੰ ਕੁੜੀ ਦਾ ਕੱਦ ਕਾਠ ਵਧੀਆ ਲੱਗਦਾ, ਤੇਰੀ ਪੜ੍ਹਾਈ ਬਾਰੇ ਵੀ ਦੱਸਿਆ ਉਹਨੇ।
ਅੱਛਾ। ਹਾਂਜੀ।
ਤੇ ਬਾਕੀ ਉਹਨਾਂ ਦਾ ਠੀਕ ਹੈ।
ਹਾਂਜੀ।
ਆਪਾਂ ਜਾ ਕੇ ਦੇਖ ਲੈਣਾ।
ਚਲ ਤੁਸੀਂ ਐਵੇਂ ਕਰੋ, ਤੁਸੀਂ ਨਾਲ ਲੈ ਜਿਓ ਕਿਸੇ ਨੂੰ ਅਤੇ ਗੱਲ ਗੁੱਲ ਕਰ ਲਿਓ, ਜਿਵੇਂ ਤੁਹਾਨੂੰ ਸਹੀ ਲੱਗਦਾ ਬਾਪੂ ਜੀ।
ਹਾਂ, ਮੈਂ ਤੇ ਤੇਰਾ ਚਾਚਾ ਜਾ ਆਵਾਂਗੇ।
ਠੀਕ ਆ।
ਅਸੀਂ ਕਰ ਲੈਂਦੇ ਜਾ ਕੇ ਗੱਲ ਇੱਕ ਵਾਰੀ।
ਠੀਕ ਆ।
ਛੋਟਾ ਜਿਹਾ ਪਰਿਵਾਰ ਹੈ।
ਹਾਂਜੀ, ਨਾਲੇ ਮੁੰਡਾ ਵੀ ਐਜੂਕੇਟਿਡ ਆ, ਵਧੀਆ ਗਾ।
ਮੌਜਾਂ ਕਰਾਂਗੇ। ਪੜ੍ਹਿਆ ਲਿਖਿਆ ਮੁੰਡਾ, ਹਾਂ ਮੈਂ ਸੁਣਿਆ ਕਹਿੰਦੇ।
ਹਾਂਜੀ। ਜੇ ਤੁਹਾਨੂੰ ਜਿਵੇਂ ਠੀਕ ਲੱਗਦਾ, ਇੱਕ ਵਾਰੀ ਘਰ ਬਾਰ ਦੇਖ ਲਓ ਸਾਰਾ ਕੁਛ ਹੀ।
ਚਲੋ ਹਾਂ, ਦੇਖਦੇ ਹਾਂ ਜਾ ਕੇ ਗੱਲਬਾਤ ਕਰਦੇ ਹਾਂ ਕੀ ਗੱਲਬਾਤ ਹੈ। ਨਾਲ ਮੈਂ ਤੇਰੇ ਚਾਚੇ ਨੂੰ ਲੈ ਜੂੰ। ਤੂੰ ਕਰ ਲੈ ਆਰਾਮ, ਕੋਈ ਨਹੀਂ।
ਬਾਪੂ ਜੀ, ਮੈਂ ਨਾ ਆਪਦੀ ਸਹੇਲੀ ਵੱਲ ਜਾ ਕੇ ਆਉਣਾ ਸੀ, ਫਿਰ ਆ ਕੇ ਆਰਾਮ ਕਰਦੀ ਹਾਂ।
ਉਹ ਧੁੱਪ ਹੈ ਪੁੱਤ, ਕਾਹਨੂੰ ਜਾਨੀ ਹੈ?
ਉਹ ਜ਼ਰੂਰੀ ਕੰਮ ਸੀਗਾ ਉਹਨੂੰ ਤਾਂ ਕਰਕੇ।
ਚੱਲ ਕੋਈ ਨਹੀਂ।
ਹਾਂਜੀ।
ਤੂੰ ਜਾਇਆ।
ਠੀਕ ਆ ਬਾਪੂ ਜੀ।
ਧੁੱਪਾ ਮਾੜਾ ਦੇਖ ਕੇ ਆ ਜੀ ਟਾਈਮ ਨਾਲ।
ਹਾਂਜੀ। ਹੁਣ ਬਾਪੂ ਨੂੰ ਕੀ ਦੱਸਾਂ, ਮੇਰੀ ਤਾਂ ਜਾਨ ਕੜਿੱਕੀ 'ਚ ਫਸੀ ਪਈ ਆ। ਜੇ ਨਹੀਂ ਜਾਂਦੀ ਤਾਂ ਵੀ ਮਰਦੀ ਆ, ਜੇ ਜਾਂਦੀ ਆ ਤਾਂ ਵੀ ਮਰਦੀ ਆ। ਹੁਣ ਤਾਂ ਸਿਆਪਾ ਸਾਰਾ ਇਕੱਲੀ ਨੂੰ ਪੈ ਗਿਆ। ਅੱਗੇ ਤਾਂ ਭੈਣ ਹੁੰਦੀ ਸੀ, ਉਹਦੇ ਨਾਲ ਦੁੱਖ ਸੁੱਖ ਕਰ ਲੈਂਦੀ ਸੀ, ਹੁਣ ਕਿਹਨੂੰ ਦੱਸਾਂ। ਚਲ ਦੇਖਦੀ ਜੋ ਬਣੂਗਾ ਦੇਖੀ ਜਾਊਗੀ। ਇੰਨੇ ਦੁਖੀ ਕੀਤਾ ਪਿਆ, ਕੋਈ ਦੇਖਦਾ ਤਾਂ ਨਹੀਂ, ਦੁਪਹਿਰ ਇੰਨੀ ਹੋ ਰਹੀ ਆ। ਆਹ ਕੀ ਬਦਤਮੀਜੀ ਆ?
ਗੱਲ ਸੁਣ ਲੈ ਮੇਰੀ, ਪੰਜ ਤਿੰਨ ਨਾ ਕਰ ਜਾਦੇ, ਭੈਣ ਤਾਂ ਤੇਰੀ ਭੱਜਣ ਵਾਲੀ ਭੱਜ ਗਈ। ਤੂੰ ਚਾਹੁੰਦੀ ਆ ਵੀ ਤੇਰੇ ਪੋਸਟਰ ਲਾ ਦਾਂ ਮੈਂ?
ਤੂੰ ਚਾਹੁੰਦਾ ਕੀ ਆ?
ਮੈਂ ਚਾਹੁੰਦਾ ਤੁਸੀਂ ਭੈਣ ਚ ਫੁੱਦੂ ਖਿੱਚਿਆ ਮੇਰਾ ਸਾਰਾ।
ਤੂੰ ਮੈਨੂੰ ਜੀ ਲੈਣ ਦੇ।
ਜੀ ਲੈਣ ਦੇ? ਆਸ਼ਕ ਨਾਲ ਤੂੰ ਮਿਲਦੀ ਫਿਰਦੀ ਆਂ ਮੋਟਰਾਂ ਤੇ, ਭੈਣ ਤੇਰੀ ਮਿਲਦੀ ਫਿਰਦੀ ਆਂ ਮੋਟਰਾਂ ਤੇ।
ਉਹ ਮੇਰੀ ਪਰਸਨਲ ਲਾਈਫ ਹੈ, ਤੂੰ ਕੀ ਲੈਣਾ ਉਹ ਤੋਂ?
ਅੱਛਾ, ਪਰਸਨਲ ਲਾਈਫ ਹੈ ਤੇਰੀ। ਤੇਰੀ ਲਾਈਫ ਉਜਾੜਨ ਨੂੰ ਮੈਂ ਇੱਕ ਮਿੰਟ ਮਾਰਨਾ ਹੈ।
ਤੈਨੂੰ ਸਭ ਕੁਝ ਕਰਕੇ ਮਿਲਣਾ ਕੀ ਆ?
ਸਕੂਨ ਮਿਲਣਾ ਮੈਨੂੰ, ਸਕੂਨ।
ਕੀ ਮਾੜਾ ਕਰਤਾ ਤੇਰਾ ਮੈਂ?
ਮਾੜਾ ਕਰਤਾ ਨਾ ਮੇਰੇ ਨਾਲ ਫੋਨ ਤੇ ਗੱਲਾਂ ਕਰਦੀ। ਉਦੋਂ ਤਾਂ ਤੇਰੀ ਭੈਣ ਬੜੀ ਸਾਡੇ ਘਰੇ ਜਾ ਜਾ ਕੇ ਕਹਿ ਕੇ ਆਂਦੀ ਸੀ, ਮੇਰੀ ਭੈਣ ਦਾ ਰਿਸ਼ਤਾ ਕਰਾਊਂ। ਅੱਗੇ ਤੂੰ ਵੀ ਬੜੀ ਹੁੱਬ ਹੁੱਬ ਕੇ ਗੱਲਾਂ ਕਰਦੀ ਸੀ।
ਮੇਰੀ ਭੈਣ ਦੀ ਮਰਜ਼ੀ ਸੀ, ਨਾ ਕਿ ਮੇਰੀ।
ਗੱਲ ਸੁਣ ਲੈ ਮੇਰੀ, ਮੈਨੂੰ ਭੈਣ ਭੂਣ ਦਾ ਨਹੀਂ ਪਤਾ ਹੈਗਾ। ਫੋਟੋਆਂ ਵਾਇਰਲ ਕਰ ਲੈਣੇ, ਇੱਕ ਮਿੰਟ ਮਾਰਨੀ ਹੈ। ਤੂੰ ਨਹੀਂ ਚਾਹੁੰਦੀ?
ਤੂੰ ਇਦਾਂ ਦਾ ਕੁਛ ਨਾ ਕਰੀ।
ਅੱਛਾ, ਤੂੰ ਸਾਰਾ ਕੁਝ ਕਰੇ, ਮੈਂ ਏਦਾਂ ਮਨਾ ਕਰਾਂ?
ਤੇਰੇ ਅੱਗੇ ਹੱਥ ਜੋੜਦੀ ਆ।
ਅਰੇ ਕਰ ਹੱਥ ਤੂੰ, ਇਹ ਹੱਥ ਜੋੜਦੀ ਅੱਜ ਤੂੰ। ਗੱਲ ਸੁਣ ਲੈ ਮੇਰੀ, ਮੈਂ ਆਊਂ ਤੇਰੇ ਘਰੇ,
ਘਰੇ ਨਹੀਂ ਆਉਣਾ ਹੈਗਾ।
ਲਾਵਾਂ ਫਿਰ ਫੋਟੋਆਂ ਤੇਰੀਆਂ?
ਤੂੰ ਏਦਾਂ ਦਾ ਕੁਝ ਨਾ ਕਰੀ, ਤੂੰ ਜਿੱਦਾਂ ਕਹੇਂਗਾ ਨਾ ਮੈਂ ਉਦਾਂ ਹੀ ਕਰੂੰਗੀ, ਪਰ ਮੇਰੇ ਘਰ ਤੱਕ ਗੱਲ ਨਹੀਂ ਪਹੁੰਚਣੀ ਚਾਹੀਦੀ।
ਅੱਛਾ, ਹੁਣ ਬੜੀ ਬੀਬਾ ਬਣ ਰਹੀ ਹੈ। ਉਹਦੇ ਮੋਟਰ ਤੇ ਤਾਂ ਬੜੀਆਂ ਤੁਸੀਂ ਹੁੱਬ ਹੁੱਬ ਕੇ ਗੱਲਾਂ ਕਰ ਰਹੀਆਂ ਸੀ, ਕਰਦੇ ਵਾਇਰਲ ਕਰ ਲੈ ਵਾਇਰਲ।
ਮੈਂ ਤਾਂ ਉਦੋਂ ਵੀ ਤੇਰੇ ਅੱਗੇ ਤਰਲੇ ਪਾਏ ਸੀ, ਭੈਣ ਹੀ ਨਹੀਂ ਮੰਨੀ ਹੈਗੀ।
ਭੱਜ ਗਈ ਨਾ ਤੇਰੀ ਭੈਣ, ਰਹਿ ਗਈ ਇਕੱਲੀ।
ਉਹਨੇ ਤਾਂ ਉਹਨੇ ਤਾਂ ਆਪਣਾ ਪੈਂਡਾ ਛਡਾ ਲਿਆ, ਪਰ ਫਸ ਤਾਂ ਮੈਂ ਗਈ ਨਾ।
ਤੇਰਾ ਨਹੀਂ ਮੈਂ ਪੈਂਡਾ ਛੱਡਦਾ, ਜਿੱਥੇ ਜਾਏਂਗੀ ਨਾ ਉੱਥੇ ਹੀ ਤੇਰੇ ਮਗਰ ਆਊਂਗਾ ਸੱਪ ਬਣ ਕੇ। ਗੱਲ ਸੁਣ ਲੈ ਮੇਰੀ, ਮੈਂ ਆਉਣਾ ਹੀ ਆ ਤੇਰੇ ਘਰੇ, ਠੀਕ ਹੈ? ਜੇ ਨਹੀਂ ਉਹ ਕਰੇਂਗੀ ਨਾ, ਮੈਂ ਮਿੰਟ ਮਾਰਨਾ ਫੋਟੋਆਂ ਦੇ ਪੋਸਟਰ ਕੰਧਾਂ ਤੇ ਲਾਉਣ ਨੂੰ।
ਤੂੰ ਤੂੰ ਘਰੇ ਨਹੀਂ ਆਏਗਾ, ਮੇਰੀ ਬਾਂਹ ਛੱਡ, ਦੁੱਖ ਲੱਗਦਾ।
ਚੱਲ ਭੱਜ ਇੱਥੋਂ। ਆਏਗਾ ਨੀ ਘਰੇ, ਤੂੰ ਦੇਖੀ ਚੱਲ ਮੈਂ ਤੇਰੇ ਨਾਲ ਕਰਦਾ ਕਰਦਾ ਕੀ ਆ, ਤੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੂੰਗਾ।
ਹੁਣ ਤਾਂ ਘਰ ਤੱਕ ਦੀਆਂ ਧਮਕੀਆਂ ਦੇਣ ਲੱਗ ਗਿਆ। ਜੇ ਬਾਪੂ ਤੱਕ ਗੱਲ ਪਹੁੰਚ ਗਈ, ਉਹ ਤਾਂ ਜੀਤੇ ਜੀ ਮਰ ਜੂ। ਸੋਚਦੀ ਆ ਕੀ ਕਰਾਂ, ਕਿੱਥੇ ਜੜ੍ਹਾਂ 'ਚ ਬਹਿ ਗਿਆ ਇਹ।
ਹਾਂ ਬੇਬੇ, ਕੀ ਸੋਚੀ ਜਾਂਦੀ ਹੈ ਤੂੰ?
ਮੈਂ ਤਾਂ ਇਹ ਸੋਚਦੀ ਸੀ ਪੁੱਤ ਵੀ ਆਪਾਂ ਕੁੜੀ ਦੇਖ ਹੀ ਆਉਂਦੇ।
ਕੁੜੀ ਬੇਬੇ ਮੈਂ ਕਹਿੰਦਾ ਰੁਕ ਜਾਂਦੇ, ਭੂਆ ਨੂੰ ਨਾਲ ਲੈ ਜਾਂਦੇ। ਆ ਭੂਆ ਕਹਿੰਦੀ ਮੇਰੇ ਕੰਮ ਜੇ ਨਿਬੜ ਜਾਣ, ਫਿਰ ਉਹ ਕਹੂਗੀ ਵੀ ਮੈਨੂੰ ਨਾਲ ਨਹੀਂ ਲੈ ਕੇ ਗਏ।
ਉਹ ਹੋਰਾਂ ਦਾ ਕੰਮ ਨਿਬੜਦੇ ਹੀ ਨਹੀਂ ਪੁੱਤ, ਉਹ ਤਾਂ ਲਾਰੇ ਹੀ ਲਾਈ ਜਾਂਦੀਆਂ ਨੇ, ਅੱਜ ਆਉਂਦੇ ਆ ਕੱਲ੍ਹ ਆਉਂਦੇ ਆ, ਵੀ ਕਿਸੇ ਖਾਤਰ ਟਾਈਮ ਵੀ ਕੱਢਣਾ ਪੈਂਦਾ ਗਾ। ਹੈਂ, ਆਪਦੇ ਕੰਮ ਜ਼ਰੂਰੀ ਕਰ ਦਿੰਦਾ ਅਗਲਾ, ਦੂਜੇ ਬਾਰੇ ਨਹੀਂ ਸੋਚਦਾ।
ਉਹੀ ਤਾਂ ਗੱਲ ਹੈ।
ਫਿਰ ਰਿਸ਼ਤੇਦਾਰੀ ਕੀ ਹੋਏ ਜਦੋਂ ਰਿਸ਼ਤੇਦਾਰੀ ਨਾ ਰਿਸ਼ਤੇਦਾਰ ਦੇ ਕੰਮ ਆਇਆ।
ਕਾਹਦੀਆਂ ਰਿਸ਼ਤੇਦਾਰੀਆਂ ਰਹਿ ਗਈਆਂ ਬੇਬੇ, ਬਸ ਇੱਕ ਨਾਮ ਦੀਆਂ ਨੇ। ਨਾ ਕਿਸੇ ਦੇ ਦੁੱਖ 'ਚ ਖੜ੍ਹਨਾ, ਨਾ ਕਿਸੇ ਦੇ ਸੁੱਖ 'ਚ ਖੜ੍ਹਨਾ।
ਹੁਣ ਤਾਂ ਐਂ ਲੱਗਦਾ ਪੁੱਤ ਜਿਵੇਂ ਰਿਸ਼ਤੇਦਾਰ ਵੀ ਕਿਰਾਏ ਤੇ ਹੁੰਦੇ ਨੇ।
ਕਿਰਾਏ ਵਾਲੇ ਕੰਮ ਹੋਇਆ ਪਿਆ ਹੁਣ।
ਹਾਂ ਹੂੰ
ਕਿੰਨੀ ਵਾਰ ਤਾਂ ਫੋਨ ਕਰਤਾ, ਫਿਰ ਪਿੱਛੋਂ ਫਿਰ ਵਿੰਗਾ ਜਿਹਾ ਮੂੰਹ ਕਰ ਲੈਂਦੀ ਹੈ ਵੀ ਮੇਰੀ ਸਲਾਹ ਨਹੀਂ ਲੈਂਦੇ ਹੈਗੇ।
ਜਿਵੇਂ ਆਪਾਂ ਕ- ਦਿਹਾੜੀ ਤੇ ਨਹੀਂ ਲਿਆਉਂਦੇ ਹੁੰਦੇ, ਕੋਈ ਆਪਾਂ ਕੰਮ ਕਰਾਉਣਾ ਹੋਵੇ ਆਪਾਂ ਦਿਹਾੜੀ ਤੇ ਲਿਆਉਂਦੇ ਆ, ਐਂ ਰਿਸ਼ਤੇਦਾਰਾਂ ਨੂੰ ਲਿਆਉਣਾ ਪਿਆ ਕਰੂਗਾ।
ਹੂੰ। ਚੱਲ ਦੇਖਦੇ ਹਾਂ ਬੇਬੇ, ਮੈਂ ਤਾਂ ਇਹ ਕਹਿੰਦਾ ਸੀਗਾ ਇੱਕ ਵਾਰੀ ਆਪ ਹੀ ਦੇਖ ਆਉਂਦੇ ਹਾਂ ਜਾ ਕੇ।
ਹਾਂ, ਮੈਂ ਉਹੀ ਗੱਲ ਕਰਦੀ ਆ ਪੁੱਤ।
ਹਾਂ, ਵੀ ਬਾਹਲਾ ਰੋਣਾ ਕਾਹਨੂੰ ਪਾਉਣਾ।
ਦੇਖ, ਰਾਏ ਆਪਣੀ ਐ, ਪਸੰਦ ਆਪਾਂ ਕਰਨਾ, ਇੱਕ ਰਿਸ਼ਤੇਦਾਰਾਂ ਤਾਂ ਹਦਾ ਨਾਰਾ ਹੁੰਦਾ ਵੀ ਚੱਲ ਸਾਨੂੰ ਨਾਲ ਲੈ ਗਏ, ਹੋਰ ਕੀ ਕੰਮ ਹੁੰਦਾਗਾ।
ਹੂੰ ਹੂੰ
ਮਾੜੀ ਮੋਟੀ ਚੱਲ ਨੁਕਤਾ ਚੀਨੀ ਤੈਨੂੰ ਪਤਾ ਰਿਸ਼ਤੇਦਾਰ ਕੱਢਦੇ ਹੀ ਹੁੰਦੇ ਨੇਗੇ।
ਕੱਢਦੇ ਹੁੰਦੇ ਆ।
ਆਪਾਂ ਹੀ ਦੇਖ ਆਉਂਦੇ ਆ ਪੁੱਤ ਚੁੱਪ ਕਰਕੇ, ਕਿਉਂ ਆਪਾਂ ਇਕੱਠ ਕਰਕੇ ਲਿਜਾਣਾ, ਨਾਲੇ ਅਗਲੇ ਕਹਿਣਗੇ ਇਕੱਠੇ ਹੋ ਕੇ ਆ ਗਏ।
ਹੂੰ।
ਠੀਕ ਆ,
ਚੱਲ ਫਿਰ ਬੇਬੇ ਕਰ ਤਿਆਰੀ।
ਚੱਲ ਪੁੱਤ ਮੈਂ ਕਰਦੀ।
ਨਾਲੇ ਸੋਨੀਆ ਕਿੱਥੇ ਆ?
ਉਹ ਬੈਠੀ ਆ, ਤਿਆਰ ਹੋ ਜਾਂਦੀ ਆ, ਕੱਪੜੇ ਕੱਪੜੇ ਪਾਉਂਦੀ ਹੋਣੀ, ਕੁਛ ਕਰਦੀ ਹੋਣੀ, ਨਹਾ ਨੂਹ ਕੇ ਜੇ ਹਟੀ ਆ।
ਚੱਲ ਚੱਲ ਕੋਈ ਨਾ ਬੇਬੇ, ਚੱਲਦੇ ਆ।
ਕੀ ਕਰਦਾ ਬਾਈ?
ਭੈਣੇ ਮੈਂ ਤਾਂ ਐਂ ਦੇਖੀ ਜਾਂਦਾ ਸੀਗਾ ਵੀ ਇਹਨਾਂ 'ਚ ਕਿਹੜੀ ਪਾਵਾਂ ਕਿ ਜਿਹੜੀ ਪਾਈ ਹੋਈ ਹੈ ਠੀਕ ਹੈ।
ਤੂੰ ਤਾਂ ਜਿਹੜੀ ਪਾ ਲੈ ਨਾ ਉਹੀ ਸੋਹਣੀ ਲੱਗੂ ਭਾਬੀ ਨੂੰ।
ਬਾਹਰ ਰਹਿਣ ਦਿਆ ਕਰ ਤੂੰ, ਇੰਨੇ ਪੰਪ ਨਾ ਦਿਆ ਕਰ ਤੂੰ।
ਨਹੀਂ ਪੰਪ ਨਹੀਂ ਬਾਈ, ਮੈਂ ਸੱਚੀ ਕਹਿ ਰਹੀ ਹਾਂ। ਅਰੇ ਇੰਨਾ ਚਾਅ ਵਿਆਹ ਤਾਂ ਤੈਨੂੰ।
ਕੋਈ ਚਾਅ ਕਾਹਨੂੰ ਵਿਆਹ ਦਾ।
ਵੇ ਗੱਲ ਸੁਣੋ, ਤੁਸੀਂ ਇੱਥੇ ਡਰਾਮੇ ਕਰੀ ਜਾਂਦੇ ਹੋ ਕਿ ਤਿਆਰ ਵੀ ਹੁੰਨੇ ਹੋ?
ਹੋ ਗਏ ਬੇਬੇ ਤਿਆਰ, ਚੱਲ ਚੱਲੀਏ।
ਬੇਬੇ ਤੇਰੇ ਪੁੱਤ ਨੂੰ ਕੱਪੜੇ ਨਹੀਂ ਪਸੰਦ ਆਉਂਦੇ।
ਹਾਂ, ਆ ਸੋਹਣੇ ਤਾਂ ਹੈਗੇ ਜਿਹੜੇ ਚਲਟ ਪਾਈ ਐ, ਇਹ ਕਿਹੜੇ ਮਾੜੀ ਐ?
ਚੰਗਾ ਬੇਬੇ ਠੀਕ ਹੈ।
ਤੇ ਤੂੰ ਤਿਆਰ ਹੋ ਗਈ?
ਹਾਂ ਬੇਬੇ ਮੈਂ ਤਾਂ ਹੀ ਸਹੀ ਹਾਂ।
ਤੂੰ ਰਹਿਣ ਦਿਆ ਕਰ, ਜਿਹੜੀਆਂ ਚੁਗਲੀਆਂ ਲਾਉਣੀਆਂ ਤੇਰੇ ਲੱਗਣਗੇ ਲਫੇੜੇ।
ਕਿਉਂ ਬਾਈ ਦੱਸਾਂ ਭਾਬੀ ਬਾਰੇ ਗੱਲਾਂ
ਖਬਰਦਾਰ ਹੋ ਜੀ ਜੇ ਮੇਰੇ ਮੁੰਡੇ ਨੂੰ ਕੁਛ,
ਹਾਂ
ਕਰਦਾ? ਭਾਬੀ
ਮੇਰੀ ਗੱਲ ਕੱਟਦੀ ਐ ਨਾ ਵਿੱਚੋਂ। ਖਬਰਦਾਰ ਹੋ ਜੀ ਜੇ ਮੇਰੇ ਮੁੰਡੇ ਨੂੰ ਕੁਛ ਬੋਲੀ ਐ, ਨਜ਼ਰ ਲਾ ਕੇ ਰੱਖ ਦੇਂਗੀ।
ਮੈਂ ਤਾਂ ਇਹ ਕਹਿੰਦਾ ਪਹਿਲਾਂ ਇਸੇ ਦਾ ਫਾਹਾ ਵੱਢੋ।
ਵੱਢਾਂਗੇ ਪੁੱਤ, ਪਹਿਲਾਂ ਬਹੂ ਤਾਂ ਆ ਜਾਣ ਦੇ ਰੋਟੀਆਂ ਪਕਾਉਣ ਵਾਸਤੇ।
ਚੱਲ
ਭਾਬ-
ਹੋਰ ਹੁਣ ਮੈਂ ਔਖੀ ਹੋਊਂਗੀ, ਮੈਂ ਤਿਆਰ ਹੋ ਜਾ।
ਚੱਲ ਮੁੱਕੀ ਮਾਰੀ ਨਾ ਮੂੰਹ ਤੇ, ਕੀ ਕਰਨੀ ਤੂੰ? ਹਾਂ ਤੇਰੀ ਚੁਗਲੀਆਂ ਲਾਉਣੀ ਹੈ ਨਾ ਉਸ ਦੇ ਅੱਗੇ, ਤੇ ਤੇਰਾ ਵਿਆਹ ਹੋਊਗਾ ਨਾ ਫਿਰ ਦੱਸੂਗਾ ਤੈਨੂੰ ਪਤਾ।
ਮੈਨੂੰ ਪਤਾ, ਮੈਂ ਤਾਂ ਮਾਂ ਨੂੰ ਦੱਸਿਆ ਨਹੀਂ ਹੈਗਾ ਵੀ ਰਾਤ ਨੂੰ ਲੁਕ ਲੁਕ ਕੇ ਗੱਲਾਂ ਵੀ ਕਰਦਾ ਇਹ।
ਓਏ ਹਾਲੇ ਤਾਂ ਮੇਰੇ ਕੋਲ ਤਾਂ ਨੰਬਰ ਹੀ ਨਹੀਂ ਹੈਗਾ, ਗੱਲਾਂ ਕਾਹਦੇ ਨਾਲ ਕਰਦਾ।
ਰਹਿਣ ਦੇ ਰਹਿਣ ਦੇ ਮੈਂ
ਚੱਲ ਬੇਬੇ ਆ ਜਾ।
ਚੱਲ ਮੇਰੀ ਗੱਲ ਸੁਣ, ਉੱਥੇ ਬੋਲਣਾ ਨਹੀਂ ਕਿਸੇ ਨੇ ਵੀ,
ਕੋਈ ਗੱਲ ਨਹੀਂ ਬੇਬੇ, ਤੂੰ ਹੀ ਬੋਲੀ ਹੈ ਜਿਹੜਾ ਕੁਛ ਬੋਲਣਾ।
ਹੋਰ ਕਿਤੇ ਉੱਥੇ ਜੰਮ ਕਰਾ ਦੇ, ਗੁੰਗੇ ਬਣ ਕੇ ਬਹਿ ਜਾਓ।
ਆ ਤਾਂ ਗੂੰਗੇ ਬਣ ਕੇ ਬਹਿ ਜਾਂਗੇ, ਅਗਲੇ ਕਹਿਣਗੇ ਮੁੰਡਾ ਬੋਲਦਾ ਨਹੀਂ ਹੈ ਖੋਰੇ।
ਵੇ ਨਹੀਂ ਮਤਲਬ ਦਾ ਬੋਲੀ, ਜਿਹੜਾ ਕੁਛ ਤੈਨੂੰ ਪੁੱਛੇ ਉਹੀ ਕੁਛ ਦੱਸੀ।
ਗੂੰਗਾ ਨਾ ਕਹਿਣ ਲੱਗ ਪੈਣ। ਹਾਏ ਹਾਏ ਬੇਬੇ ਨੇ ਤਾਂ
ਲੈ ਬੇਬੇ
ਹਾਂ, ਮੂੰਹ ਤੇ ਮਰੂ ਬਣੀ ਬੇਬੇ ਦੀ, ਬੋਲਿਆ ਵੀ ਨਹੀਂ ਚੱਜ ਨਾਲ, ਜਿਹੜਾ ਮੰਮੀ ਜੀ ਕਹਦੇ ਕੋਈ ਬੀਬੀ ਜੀ ਕਹਦੇ।
ਧੁੱਪੇ ਹੀ ਮਾਰਤਾ ਆਪਾਂ ਨੂੰ।
ਬੇਬੇ ਬੇਬੇ ਨੂੰ ਮੈਂ ਦਾਦੀ ਲੱਗਦੀ ਆ।
ਨਹੀਂ ਬੇਬੇ,
ਆ ਜਾਓ ਆ ਜਾਓ, ਸਮਾਨ ਕੱਢ ਲਿਆ ਗੱਡੀ ਚੋਂ,
ਉਹ ਮੈਂ ਜਾਨੀ ਆ ਬੇਬੇ, ਮੈਂ ਲਿਆਈ।
ਲੈ ਜਾ ਕੇ ਭੱਜ, ਛੇਤੀ ਕਰ, ਫੜ ਦੇ।
ਜਾ ਲੈ ਕੇ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲੋਕ ਲਾ ਦੀ ਵੀਰੇ।
ਕੋਈ ਨਾ।
ਚਲ ਆ। ਹੋ ਠੀਕ ਹੋ ਜੀ?
ਹਾਂ ਜੀ ਹਾਂ ਵਧੀਆ।
ਹੋ ਠੀਕ ਠਾਕ ਆ ਜੀ ਘਰੇ?
ਹਾਂ ਜੀ ਹਾਂ ਜੀ ਵਧੀਆ। ਕੋਈ ਬਾੜ 'ਚ ਦਿੱਕਤ ਤਾਂ ਨਹੀਂ ਆਈ?
ਨਾ ਨਾ ਕੋਈ ਨਹੀਂ ਆਈ।
ਗੱਡੀ ਤੇ ਕੀ ਲੱਗਦਾ ਨਾਲੇ?
ਹਾਂ ਗੱਡੀ ਤੇ ਕਿ ਟਾਈਮ ਲੱਗਦਾ, ਅਸੀਂ ਤਾਂ ਅੱਧੇ ਘੰਟੇ 'ਚ ਪਹੁੰਚ ਗਏ। ਹੋਰ ਦੇਖੋ ਭਾਈ ਸਾਹਿਬ, ਆ ਬੈਠਾ ਮੇਰਾ ਮੁੰਡਾ, ਇੱਕ ਕੌਡੀ ਦਾ ਨਹੀਂ ਇਹਨੂੰ ਬੈਲ ਹੈਗਾਗਾ, ਸਿੱਧਾ ਕੰਮ ਤੇ ਜਾਂਦਾ ਸਿੱਧਾ ਆਉਂਦਾਗਾ। ਦੇਖੋ ਕਿਸੇ ਮੁੰਡੇ ਨੂੰ ਆਦਤ ਹੁੰਦੀ ਆ, ਮੁੰਡਿਆਂ 'ਚ ਬਹਿ ਗਏ ਨਸ਼ਾ ਪੱਤਾ ਕਰਨ ਲੱਗ ਗਏ। ਮੇਰੇ ਪੁੱਤ 'ਚ ਕੋਈ ਐਬ ਨਹੀਂ ਹੈਗਾ।
ਸੋਹਣੀ ਗੱਲ ਆ ਸਰਦਾਰਨੀ ਜੀ। ਹਰਪ੍ਰੀਤ ਵੀ ਇਹੀ ਦੱਸਦੀ ਸੀ, ਕਹਿੰਦੀ ਮੁੰਡੇ ਨੂੰ ਕਾਸੇ ਦਾ ਬੈਲ ਨਹੀਂ, ਮੁੰਡਾ ਸਿਆਣਾ ਬਹੁਤ ਹੈ। ਕਾਕਾ ਪੜ੍ਹਾਈ ਕਿੰਨੀ ਕਰੀ ਹੈ ਤੁਸੀਂ?
ਮੈਂ ਜੀ ਬੀਏ ਕੀਤੀ ਹੋਈ ਆ।
ਕਾਕਾ ਅੱਗੇ ਹੋਰ ਪੜ੍ਹਨਾ ਜਾਂ ਫਿਰ ਕੋਈ ਨੌਕਰੀ ਨੌਕਰੀ ਦਾ ਪਲਾਨ ਹੈ?
ਨੌਕਰੀ ਦਾ ਸੋਚੀ ਜਾਂਦੇ, ਬੀਐਡ ਕਰਨ ਬਾਰੇ ਸੋਚੀ ਜਾਂਦੇ ਸੀਗੇ, ਬੀਐਡ ਕਰ ਲਈ ਹੁਣ।
ਚਲੋ ਕਿਤੇ ਟੀਚਰ ਦੀ ਨੌਕਰੀ ਮਿਲ ਜੂ। ਖਾਣ ਪੀਣ ਦਾ ਫਿਰ ਕੀ ਸ਼ੌਂਕ ਰੱਖਦੇ ਹੋ?
ਖਾਣਾ ਪੀਣਾ ਤਾਂ ਕੀ, ਮੈਂ ਨਸ਼ਾ ਪੱਤਾ ਤਾਂ ਕੋਈ ਕਰਦਾ ਨਹੀਂ ਹੈਗਾ ਜੀ।
ਹਾਂ, ਖਾਣਾ ਪੀਣਾ ਕੀ ਹੈ ਜੀ, ਰੋਟੀ ਸਬਜ਼ੀ ਘਰੇ ਜਿਹੋ ਜਿਹਾ ਕੁਛ ਬਣਦਾ ਹੁੰਦਾ। ਮੇਰਾ ਪੁੱਤ ਨਹੀਂ ਨਖਰੇ ਕਰਦਾ, ਤੁਹਾਡੀ ਕੁੜੀ ਤਾਂ ਰਾਜ ਕਰੂਗੀ ਰਾਜ।
ਚਲੋ ਸਰਦਾਰਨੀ ਜੀ, ਕਈ ਵਾਰੀ ਬਾਹਰ ਅੰਦਰ ਮੁੰਡੇ ਖੁੰਡੇ ਕਈ ਵਾਰੀ ਮਾੜਾ ਮੋਟਾ ਖਾ ਪੀ ਲੈਂਦੇ ਨੇ।
ਨਾ ਜੀ ਨਾ, ਸਾਰੇ ਪਿੰਡ ਦੇ ਵਿੱਚ ਤਾਂ ਕੋਈ ਪੁੱਛ ਲਿਓ ਤੁਸੀਂ, ਮੇਰਾ ਮੁੰਡਾ
ਦੇਖੋ ਜੀ,
ਚਲੋ ਹੁਣ ਆਪਾਂ ਹੁਣ ਸਰਦਾਰਨੀ ਜੀ ਆਪਾਂ ਬੈਠੇ ਹਾਂ, ਗੱਲ ਖੁੱਲ ਜੇ ਉਹ ਮਾੜਾ ਨਹੀਂ ਹੁੰਦਾ।
ਇੱਕ ਨੰਬਰ ਤੇ ਹੈ।
ਦੱਸ ਦਿਓ ਚਲੋ ਫੇਰ ਵੀ ਜੇ ਕੋਈ ਮਾੜਾ ਮੋਟਾ ਕੋਈ ਖਾਂਦਾ ਪੀਂਦਾ ਹੈ, ਉਹ ਤੁਸੀਂ ਹੁਣ ਗੱਲ ਕਲੀਅਰ ਕਰ ਲਓ।
ਹਾਂ, ਤਸੱਲੀ ਕਰ ਸਕਦੇ ਹੋ ਤੁਸੀਂ।
ਜੇ ਬਾਅਦ 'ਚ ਫਿਰ ਦਿੱਕਤ ਆ ਜਾਂਦੀ ਹੈ ਉਹਦਾ ਕੋਈ ਫਾਇਦਾ ਨਹੀਂ, ਆਪਾਂ ਲੰਮਾ ਵਰਤਣਾ ਹੈ। ਖਾਂਦੇ ਪੀਂਦੇ ਹੋ ਤਾਂ ਦੱਸ ਦਿਓ।
ਪਤਾ ਕੀ ਗੱਲ ਹੈ ਜੀ, ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਬੰਦਾ ਲਾ ਲੈਂਦਾ ਪੈੱਗ। ਐਵੇਂ ਨਹੀਂ ਹੈਗਾ ਵੀ ਰੋਜ਼ ਰੋਜ਼ ਹੁਣ ਆਪਾਂ ਪੀ ਜਾਈਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪ੍ਰੋਗਰਾਮ ਹੁੰਦਾ, ਦੋਸਤਾਂ ਨਾਲ ਇਕੱਠੇ ਹੁੰਦੇ, ਮਾੜਾ ਮੋਟਾ ਬੰਦਾ ਪੀ ਲੈਂਦਾ ਹੈ ਨਾ।
ਚਲੋ ਆਹ ਤਾਂ ਬਣ ਗਈ ਨਾ ਗੱਲ। ਸਾਡੇ ਵੀ ਬਾਪੂ ਜੀ ਹੋਰੀ ਪੁਰਾਣੀ ਪੀਂਦੇ ਆ, ਘਰ ਦੀ ਕੱਢ ਕੇ ਪੀਂਦੇ ਨੇ, ਕੋਈ ਨਹੀਂ ਘਬਰਾਉਣ ਵਾਲੀ ਗੱਲ ਨਹੀਂ। ਆਹ ਚਿੱਟੇ ਪੀਲੇ ਹੀਰਨ ਕੁਕੀਨਾ ਉਹ ਤੋਂ ਬਚੋ।
ਆਈ ਬਾਪੂ ਜੀ।
ਆ ਪੁੱਤਰ ਲੈ ਕੇ ਆ ਕੁਛ ਖਾਣ ਪੀਣ ਨੂੰ।
ਖਾਣਾ ਪੀਣਾ ਤਾਂ ਕੀ ਹੈ ਜੀ।
ਕੋਈ ਨਹੀਂ ਕੋਈ ਨਹੀਂ, ਗਰਮੀ ਬਹੁਤ ਆ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਬਹਿ ਜਾ ਉੱਥੇ ਬਹਿ ਜਾ। ਇਹ ਆਪਣੀ ਸੁੱਖ ਆ ਜੀ, ਕਰ ਲਓ ਗੱਲਬਾਤ ਕੋਈ।
ਹਾਂ, ਕੁੜੀ ਤਾਂ ਤੁਹਾਡੀ ਬਹੁਤ ਸੋਹਣੀ ਆ, ਸਿਆਣੀ ਵੀ ਹੈ। ਕੁੜੀ ਤਾਂ ਤੁਹਾਡੀ ਸੋਹਣੀ ਹੈ ਜੀ, ਸਿਆਣੀ ਵੀ ਲੱਗਦੀ ਹੈ।
ਕਾਕਾ ਜੀ, ਜੇ ਕੋਈ ਗੱਲਬਾਤ ਕਰਨੀ ਹੈ ਕੁੜੀ ਨਾਲ ਕਰ ਲਓ।
ਗੱਲਬਾਤ ਤਾਂ ਕੀ ਕਰਨੀ ਹੈ ਜੀ, ਬਸ ਜਿਵੇਂ ਬੇਬੇ ਜੀ ਕਰਨਗੇ ਉਵੇਂ ਠੀਕ ਹੈ ਜੀ।
ਨਹੀਂ ਪੁੱਤ, ਕਈ ਵਾਰ ਕੁੜੀ ਦੇ ਮੁੰਡਾ ਨਹੀਂ ਪਸੰਦ ਆਉਂਦਾ ਹੁੰਦਾ, ਮੁੰਡੇ ਦੇ ਕੁੜੀ ਨਹੀਂ ਪਸੰਦ ਆਉਂਦੀ, ਬੈਠ ਕੇ ਅਲੱਗ ਗੱਲ ਹੋ ਜਾਂਦੀ ਹੈ ਵੀ ਥੋੜੇ ਦਿਲ ਚ ਕੀ ਹੈ।
ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ, ਕੋਈ ਨਾ ਪੁੱਤ, ਕਰੇ ਦੋ ਗੱਲਾਂ।
ਕੋਈ ਗੱਲ ਨਹੀਂ ਸੁੱਖ, ਕਰ ਲਓ ਪੁੱਤ ਗੱਲ ਸਾਈਡ ਤੇ ਹੋ ਕੇ।
ਠੀਕ ਹੈ। ਹਾਂਜੀ।
ਦੇਖੋ ਜੀ, ਆਪਣੇ ਮੰਨਿਓ ਤਾਂ ਕੋਈ ਕਮੀ ਨਹੀਂ, ਬਾਕੀ ਰਹੀ ਗੱਲ ਤੁਹਾਡੇ ਤੇ, ਤੁਸੀਂ ਦੱਸ ਦਿਓ ਹੁਣ, ਜੇ ਕਹੋਗੇ ਤਾਂ ਆਪਾਂ ਸ਼ਗਨ ਪਾਉਂਦੇ ਆ।
ਠੀਕ ਹੈ ਜੀ।
ਮੇਰੀ ਧੀ ਹੈ।
ਸਤਿ ਸ਼੍ਰੀ ਅਕਾਲ। ਇਹ ਕੁੜੀ ਪੜ੍ਹਦੀ ਹੈ?
ਹਾਂਜੀ, ਪੜ੍ਹਦੀ ਹੈ ਜੀ।
ਚਲੋ ਚੰਗੀ ਗੱਲ ਹੈ, ਧਿਆਨ ਨਾਲ ਪੜ੍ਹਿਆ ਕਰੋ ਪੁੱਤ, ਤੁਹਾਡੇ ਸਿਰ ਤੇ ਭਵਿੱਖ ਆ ਮਾਂ ਪਿਓ ਦਾ।
ਹਾਂ, ਪਹਿਲਾਂ ਮੈਂ ਮੁੰਡੇ ਦਾ ਕਰਦਾ, ਮਗਰੋਂ ਕੁੜੀ ਦਾ ਕਰ ਦੂੰ।
ਹਾਂਜੀ ਹਾਂਜੀ, ਇਹ ਵੀ ਚੰਗੀ ਗੱਲ ਆ, ਹੋ ਜੂਗਾ ਇਹ।
ਕਿਉਂ ਮੈਥੋਂ ਕੰਮ ਹੁੰਦਾ ਨਹੀਂ ਜੀ ਰੋਟੀ ਟੁੱਕ ਦਾ, ਫਿਰ ਤੁਹਾਨੂੰ ਪਤਾ ਘਰ ਦਾ ਕੰਮ ਹੁੰਦਾਗਾ ਵੀ ਚੱਲ।
ਤੇ ਸਰਦਾਰਨੀ ਜੀ, ਜਿਵੇਂ ਜਵਾਕਾਂ ਦੀ ਗੱਲ ਹੁੰਦੀ ਹੈ ਤੇ ਫਿਰ ਸਾਨੂੰ ਟਾਈਮ ਦੱਸ ਦਿਓ, ਤੁਸੀਂ ਧਾਗਾ ਬੰਨ੍ਹ ਜਿਓ, ਆਪਾਂ ਸ਼ਗਨ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ, ਸ਼ਗਨ ਕਰ ਦਿੰਦੇ ਹਾਂ, ਅਸੀਂ ਲੈ ਕੇ ਆਏ ਹਾਂ ਸਮਾਨ ਸ਼ਗਨ ਵਾਲਾ।
ਠੀਕ ਹੈ ਜੀ।
ਦੇਖੋ ਜੀ, ਸਾਫ਼ ਜਿਹੀ ਗੱਲ ਹੈ, ਇਹ ਜ਼ਿੰਦਗੀ ਦੇ ਉਹ ਫੈਸਲੇ ਨੇ ਜਿਹੜੇ ਬੜੇ ਸੋਚ ਸਮਝ ਕੇ ਲੈਣੇ ਪੈਂਦੇ ਆ।
ਹਾਂਜੀ।
ਕੋਈ ਪ੍ਰੈਸ਼ਰ ਨਹੀਂ, ਕੋਈ ਫੋਰਸ ਨਹੀਂ। ਜੇ ਤੁਹਾਨੂੰ ਮੈਂ ਪਸੰਦ ਆ ਤੁਸੀਂ ਤਾਂ ਹੀ ਹਾਂ ਕਰਿਓ, ਜੇ ਤੁਹਾਨੂੰ ਮੈਂ ਨਹੀਂ ਪਸੰਦ ਹੈਗਾ ਤਾਂ ਤੁਸੀਂ ਨਾ ਕਰ ਸਕਦੇ ਹੋ।
ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਦੇਖੋ ਜੀ, ਬੰਦੇ ਦੀ ਜ਼ਿੰਦਗੀ 'ਚ ਸੌ ਸੈਟਿੰਗਾਂ ਹੁੰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਸਮਾਂ ਚੇਂਜ ਹੋ ਗਿਆ। ਸ਼ਾਇਦ ਆਪਣੇ ਘਰਦਿਆਂ ਨੂੰ ਨਹੀਂ ਪਤਾ ਹੁੰਦੀ ਉਹਨਾਂ ਚੀਜ਼ਾਂ। ਤੁਹਾਡੀ ਕਿਤੇ ਵੀ ਕੋਈ ਗੱਲਬਾਤ ਹੈਗੀ ਹੈ ਜਾਂ ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋ, ਤੁਸੀਂ ਮੈਨੂੰ ਕਹਿ ਸਕਦੇ ਹੋ, ਮੈਂ ਜਵਾਬ ਦੇ ਦੂੰਗਾ। ਜੇ ਨਹੀਂ ਹੈਗੀ ਤਾਂ ਕੋਈ ਗੱਲ, ਤਾਂ ਫਿਰ ਤਾਂ ਕੋਈ ਰੌਲਾ ਹੈ ਹੀ ਨਹੀਂ ਉਸ ਚੀਜ਼ ਦਾ।
ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਤੁਸੀਂ ਬੇਫਿਕਰ ਰਹੋ।
ਠੀਕ ਹੈ, ਤੁਹਾਨੂੰ ਪਸੰਦ ਆ ਮੈਂ?
ਹਾਂਜੀ।
ਜੇ ਕੋਈ ਸਵਾਲ ਜਵਾਬ ਪੁੱਛਣਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਬਸ ਮੈਂ ਤਾਂ ਇਹੀ ਪੁੱਛਣਾ ਕਿ ਵੀ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ ਤੁਸੀਂ?
ਦੇਖੋ ਜੀ, ਨਸ਼ਾ ਤਾਂ ਮੈਂ ਕੋਈ ਨਹੀਂ ਕਰਦਾ ਹੈਗਾ, ਠੀਕ ਹੈ।
ਹਾਂਜੀ।
ਜੇ ਕੋਈ ਨਸ਼ਾ ਕਰਦਾ ਵੀ ਹੁੰਦਾ ਨਾ, ਕੋਈ ਮੰਨਦਾ ਵੀ ਨਹੀਂ ਹੁੰਦਾ ਹੈਗਾ। ਤੂੰ ਕਦੇ ਸੁਣਿਆ ਕਿਸੇ ਨੂੰ ਕਹਿੰਦੇ ਕਿ ਮੈਂ ਚਿੱਟਾ ਪੀਂਦਾ ਜਾਂ ਮੈਂ ਦਾਰੂ ਪੀਂਦਾ ਜਾਂ ਮੈਂ ਕੋਈ ਹੋਰ ਨਸ਼ਾ ਕਰਦਾ?
ਨਹੀਂ ਜੀ।
ਇਹ ਤਾਂ ਵਰਤਣ ਤੋਂ ਬਾਅਦ ਹੀ ਪਤਾ ਲੱਗਦਾ ਵੀ ਬੰਦਾ ਹੈ ਕਿਵੇਂ ਦਾ। ਹੁਣ ਇੱਕ ਦਿਨ 'ਚ ਮੈਂ ਆਪਣੀ ਜ਼ਿੰਦਗੀ ਦਾ ਮਿਆਨ ਦਾ ਤੁਹਾਨੂੰ ਕਲੀਅਰ ਕਰ ਨਹੀਂ ਸਕਦਾ। ਬਸ ਇੱਕ ਭਰੋਸਾ ਹੀ ਹੈ ਵੀ ਮੈਂ ਤੁਹਾਨੂੰ ਇੰਨਾ ਕਹਿ ਸਕਦਾ ਵੀ ਦਾਰੂ ਜ਼ਰੂਰ ਪੀ ਲੈਂਦਾ ਜੀ ਵਿਆਹ ਸ਼ਾਦੀ ਦੇ ਪ੍ਰੋਗਰਾਮ 'ਚ, ਅਦਰਵਾਈਜ਼ ਮੈਂ ਕੋਈ ਨਸ਼ਾ ਨਹੀਂ ਕਰਦਾ ਹੈਗਾ।
ਕਦੇ ਕਦੇ ਤਾਂ ਕੋਈ ਗੱਲ ਨਹੀਂ।
ਬਸ ਠੀਕ ਹੈ। ਐਜੂਕੇਸ਼ਨ ਕੀ ਹੈ ਤੁਹਾਡੀ?
ਮੈਂ ਬੀ ਏ ਕਰੀ ਹੋਈ ਹੈ।
ਅੱਗੇ ਪੜ੍ਹਨ ਬਾਰੇ ਸੋਚਿਆ ਕੁਛ?
ਨਹੀਂ ਜੀ, ਮੈंने ਡਿਪਲੋਮਾ ਕਰ ਲਿਆ ਸੀਗਾ ਸਿਲਾਈ ਦਾ, ਬਿਊਟੀਸ਼ਨ ਦਾ।
ਚਲੋ ਠੀਕ ਹੈ ਜੀ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਅੱਗੇ ਪੜ੍ਹਨਾ ਚਾਹੁੰਦੇ ਹੋ, ਕੋਈ ਕੰਮ ਕਰਨਾ ਚਾਹੁੰਦੇ ਹੋ, ਮੇਰੇ ਵੱਲੋਂ ਫੁੱਲ ਆਜ਼ਾਦੀ ਹੈ ਜੀ। ਬਸ ਕਿਸੇ ਵੀ ਚੀਜ਼ ਦਾ ਉਲਾਂਭਾ ਨਹੀਂ ਆਉਣਾ ਚਾਹੀਦਾ। ਜੇ ਤੁਸੀਂ ਮੇਰੇ ਘਰ ਜਾਓਗੇ ਤਾਂ ਮੇਰੀ ਹੋ ਕੇ ਆਇਓ, ਇਹ ਨਾ ਹੋਵੇ ਕਿ ਤੁਹਾਡੇ ਮਨ 'ਚ ਕੁਛ ਹੋਰ ਚੱਲਦਾ ਹੋਵੇ।
ਜੀ, ਮੈਂ ਖਿਆਲ ਰੱਖੂੰਗੀ ਇਸ ਗੱਲ ਦਾ।
ਠੀਕ ਹੈ, ਚਲੋ ਆ ਜਾਓ।
ਬਾਪੂ ਜੀ, ਮੈਂ ਤਾਂ ਜਿਵੇਂ ਦਾ ਚਾਹੁੰਦੀ ਸੀ ਉਵੇਂ ਹੀ ਆ, ਬਾਕੀ ਜਿਵੇਂ ਤੁਹਾਡੀ ਮਰਜ਼ੀ ਆ।
ਚਲੋ ਇਹ ਤਾਂ ਸਰਦਾਰਨੀ ਜੀ ਗੱਲ ਕਲੀਅਰ ਹੋ ਗਈ ਆਪਣੀ। ਚਲੋ ਸਾਨੂੰ ਵੀ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ।
ਇਹ ਦੋਏ ਭੈਣ ਭਾਈ ਨੇ ਤੇ ਸੁੱਖ ਹੋ ਜੂ, ਤੁਹਾਡਾ ਛੋਟਾ ਜਿਹਾ ਪਰਿਵਾਰ ਹੈ।
ਨਹੀਂ ਜੀ, ਇੱਕ ਕੁੜੀ ਮੇਰੇ ਹੋਰ ਹੈਗੀ।
ਤੇ ਇੱਕ ਬੇਟੀ ਹੋਰ ਆ ਤੁਹਾਡੇ?
ਹਾਂਜੀ, ਉਹ ਬਾਹਰ ਪੜ੍ਹਦੀ ਹੈਗੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਬਾਹਰ ਇੱਥੇ ਆ ਕਿਤੇ ਜਾਂ ਕਿਤੇ ਫੋਰਨ?
ਨਾ, ਹਾਂਜੀ।
ਅੱਛਾ, ਬਾਹਰ ਚੱਲ ਗਈ।
ਬਾਹਰ ਚੱਲ।
ਚਲੋ ਚੰਗੀ ਗੱਲ ਹੈ।
ਤਾਂ ਹੀ ਉਹ ਆਈ ਨਹੀਂ ਸਾਡੇ ਨਾਲ।
ਠੀਕ ਹੈ ਜੀ। ਚਲੋ ਫੇਰ ਵੀ ਛੋਟਾ ਜਿਹਾ ਪਰਿਵਾਰ ਹੈ, ਸਾਨੂੰ ਮਨਜ਼ੂਰ ਹੈ।
ਹਾਂਜੀ, ਛੋਟਾ ਹੀ ਹੈ। ਠੀਕ ਹੈ ਜੀ।
ਤੁਸੀਂ ਸ਼ਗਨ ਕਰ ਦਿਓ ਫਿਰ।
ਅਹ, ਸ਼ਗਨ ਕਰ ਦਿੰਦੀ ਹਾਂ। ਲੈ, ਅੱਛਾ।
ਕੋਈ।
ਕਹਿਣਾ ਕੀ ਹੈ ਸੁਖਦੇਵ, ਚਾੜ ਦਾਂਗੇ ਪਿੱਪਲਾਂ ਦੇ ਪਾਣੀ।
ਅੱਛਾ, ਚਾੜਦੇ ਫਿਰ, ਹੋਰ ਉਦੋਂ ਬਾਅਦ ਕੋ ਚੜੇਗਾ।
ਦੇਖੀ ਚੱਲ, ਲਿਆਂਦਾ ਮੈਂ ਨੇਰੀਆਂ ਉਹਦੀਆਂ।
ਚੱਕ ਦੇ ਫੱਟੇ, ਹੌਲਾ ਕਰ ਕੰਮ ਦੀ ਇਹਦੀ।
ਕੌਲ?
ਹਾਂ ਹਾਂ।
ਮੈਂ ਨਹੀਂ ਕੌਲ ਕਰਦਾ ਹੈਗਾ, ਮੈਂ ਤਾਂ ਪਰਸੋਂ ਆਈ ਸੀ ਬਾਗਲ 'ਚ।
ਅੱਛਾ।
ਕੰਧ ਨਾਲ ਲਾਲੀ ਫੜ ਕੇ।
ਵਧੀਆ ਵਧੀਆ ਵਧੀਆ, ਤੂੰ ਚੱਕ ਦੇ ਫੱਟੇ।
ਮੈਂ ਕਿਹਾ ਤੇਰੀਆਂ ਫੋਟੋਆਂ ਲਾ ਦੂੰਗਾ ਸਾਰੇ ਪਿੰਡ 'ਚ।
ਅੱਛਾ, ਚੱਕ ਦੇ ਫੱਟੇ।
ਹਾਂ, ਠਾਊਂਗਾ ਨੇਰੀ ਉਹਦੀ ਭੈਣ ਚੋਦ, ਉਹਦੀ ਯਾਦ ਰੱਖੂਗੀ ਵੀ ਗਗਨ ਨੂੰ ਕੀਤਾ ਸੀ।
ਨਾ ਠੀਕ ਹੈ, ਨਾ ਠੀਕ।
ਓਏ ਆਹੋ ਜੰਟਿਆ,
ਉਹ ਆ ਗਿਆ ਬਾਈ।
ਉਹ ਕੀ ਹਾਲ ਹੈ ਜੰਟਿਆ?
ਵਧੀਆ ਬਾਈ ਸੁਖਦੇਵ।
ਹੋਰ ਠੀਕ ਹੈ?
ਹਾਂ ਵਧੀਆ ਵਧੀਆ।
ਅੱਛਾ,
ਮੈਂ ਕਿਹਾ ਜੰਟੇ ਮੈਂ ਚਾੜਦਾ ਫਿਰ ਪਿੱਪਲਾਂ ਦੇ ਪਾਣੀ।
ਉਹ ਮੇਰੀ ਗੱਲ ਸੁਣ ਲੈ,
ਹੋਰ ਮੈਂ ਚੱਕ ਦੇ ਫੱਟੇ।
ਹਾਂ,
ਤੇਰੇ ਤੋਂ ਕੁਛ ਨਹੀਂ ਹੋਣਾ, ਨਾ ਟਿੱਬਿਆਂ ਦੇ ਪਾਣੀ ਚੜਨਾ। ਆਹ ਦੇਖ ਲੈ, ਟਿੱਬਿਆਂ ਦੇ ਪਾਣੀ ਤਾਂ ਅਗਲੇ ਨੇ ਚਾੜਤਾ ਬਾਈ, ਆਹ ਫਿਰਦਾ।
ਭੈਣ ਚੋ
ਉਹ ਗੱਲ ਸਹੀ ਹੈ, ਉਹ ਚਾੜ ਤਾਂ ਬਈ ਉਹਦਾ।
ਆਹ ਦੇਖ
ਉੱਥੇ ਰੇ ਕਿੱਥੋਂ ਆਈਆਂ ਫੋਟੋਆਂ?
ਫੋਟੋਆਂ ਬਾਈ, ਤੇਰਾ ਯਾਰ ਵੀ ਕਿਸੇ ਨਾਲੋਂ ਘੱਟ ਨਹੀਂ ਹੈਗਾ। ਆਹ ਦੇਖ ਲੈ ਫਿਰ ਉਹੀ ਹੈ।
ਹਾਂ, ਉਹੀ ਹੈ ਜੀ, ਸਾਹਮਣੇ ਹੈ।
ਪਰਸੋਂ ਤਾਂ ਮੈਂ ਸੱਦੀ ਸੀ ਅਜੇ ਯਾਰ।
ਮੈਨੂੰ ਨਹੀਂ ਪਤਾ ਹੈਗਾ। ਆਹ ਆਹ ਫਿਰਦਾ ਤੇਰਾ ਪਾਣੀ ਕਿ- ਕਿਹੜੇ ਪਾਸੇ ਨੱਕੇ ਟੁੱਟ ਗਏ ਵੀਰੇ।
ਤੂੰ ਮੈਂ ਤੂੰ ਮੈਨੂੰ ਭੇਜ ਫੋਟੋਆਂ, ਇਹ ਕਰ ਮੈਨੂੰ ਸੈਂਡ ਇੱਧਰ।
ਨਾ
ਸੈਂਡ ਕਰ ਦੇ ਮੜਾ, ਸੈਂਡ ਕਰ ਦੇ।
ਚੱਕ
ਲੈ, ਗੌਰ ਕਰੀ ਕੰਮ ਦੀ ਦੀ।
ਜੰਟੇ, ਹੁਣ ਪਾਣੀ ਸਿਰ ਦੇ ਉੱਪਰ ਦੀ ਟੱਪ ਗਿਆ, ਹੁਣ ਤਾਂ ਪੋਸਟਰ ਪਿੰਡ 'ਚ ਲਾਉਣੇ ਪੈਣਗੇ।
ਲਾਈ ਜਾ, ਹੁਣ ਕੀ ਫਾਇਦਾ ਪੋਸਟਰ ਲਾਉਣ ਦਾ।
ਉਹ ਜਿਹੜਾ ਕੰਮ ਬਣਨਾ ਤੀ ਬਣ ਗਿਆ
ਜੰਟਿਆ, ਤੂੰ ਫਿਰ ਮੈਨੂੰ ਨਹੀਂ ਜਾਣਦਾ, ਹਜੇ ਤਾਂ ਸ਼ਗਨ ਪਿਆ ਹੈ, ਵਿਆਹ ਤਾਂ ਹਜੇ ਬਾਕੀ ਐ। ਮੈਂ ਸ਼ਗਨ ਵੀ ਨਹੀਂ ਰਹਿਣ ਦੇਣਾ।
ਮੇਰੀ ਗੱਲ ਸੁਣ, ਉਹਦਾ ਤਾਂ ਸ਼ਗਨ ਲੱਗ ਗਿਆ, ਹੁਣ ਤੂੰ ਕੋਈ ਹੀਲਾ ਕਰ ਲੈ, ਨਹੀਂ ਮੇਰੇ ਸਾਲੇ ਐਂ ਪਤਾ ਲੱਗੂ ਵੀ ਜਿਵੇਂ ਉਹ ਵੱਡੀ ਗਈ ਆ ਬਾਹਰ, ਉਹ ਵੀ ਬਾਹਰ ਨਿਕਲ ਜੇ।
ਡਰਨਾ ਜੰਟਿਆ, ਇਹਦੇ ਤਾਂ ਮੈਂ ਲਾਉਂਦਾ ਸ਼ਬਾਰਾ, ਤੂੰ ਦੇਖੀ ਚੱਲ।
ਨਾਲੇ ਮੌਕਾ ਸਾਂਭ ਲਈ ਹੁਣ।
ਹੂੰ ਕਿਉਂ ਸੁਖਦੇਵ, ਤੈਨੂੰ ਕੀ ਲੱਗਦਾ ਵੀ ਹੈਂ ਹੈਗਾ ਤਿਲਾਂ ਚ ਤੇਲੇ ਦੇ
ਹਾਂ, ਦੇਖ ਲੈ। ਨਾ ਨਾ, ਮੁਸ਼ਕਲ ਹੈ। ਨਾ ਨਾ ਨਾ, ਇਹ ਤਾਂ ਕਰ ਗਿਆ ਕੰਮ, ਤੇਰੇ ਸਾਹਮਣੇ ਤੁਹਾਨੂੰ ਤੇ ਦਿਖਾਤੀ ਤਾਂ ਫੋਟੋਆਂ ਦੀਆਂ।
ਕਰੂਗਾ ਕੁਛ?
ਨਾ, ਮੁਸ਼ਕਲ ਹੈ, ਗੁੱਸਾ ਤਾਂ ਬਹੁਤ ਹੈ ਵੈਸੇ।
ਅੱਛਾ,
ਕੀ ਪਤਾ ਕਰ ਵੀ ਸਕਦਾ ਕੋਈ, ਮੈਂ ਤਾਂ ਲੱਗਦਾ ਨਹੀਂ ਭਰੋਸਾ ਵੀ ਕਰ ਦੋ ਕੰਮ।
ਚਲੋ ਕੋਈ ਨਹੀਂ, ਦੇਖ ਲੈਂਦੇ ਆ।
ਆਹੋ।
ਉਹ ਸੁਖਦੇਵ, ਮੈਨੂੰ ਤਾਂ ਨਾ ਉਹਦੀ ਭੈਣ ਦਿਖਾਈ ਇਹਨੇ ਇੱਕ ਦਿਨ ਗਗਨੇ ਨੇ।
ਹਾਂ, ਅੱਛਾ
ਆਏ ਹਾਏ ਹਾਏ, ਕੀ ਗੱਲਾਂ ਕਰਦਾ ਸਲੀ ਬੰਬ ਅਡੜ ਪੱਟ ਸਲੀ।
ਅੱਛਾ ਜੀ।
ਓਏ ਚੱਲ ਕੋਈ ਨਹੀਂ, ਦੇਖ ਲੈਂਦੇ ਆ ਕੀ ਕਰਦਾ ਕੀ ਨਹੀਂ।
ਅੱਛਾ,
ਚੰਗਾ, ਮਿਲਦੇ ਆ ਫੇਰ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਆਪਾਂ ਤਾਂ ਫਿਰ ਵੀ ਮਿਲਦੇ ਰਹਿਣਾ।
ਹਾਂ ਹਾਂ ਹਾਂ, ਉਹਨੂੰ ਦੇਖ ਲੈਣੇ ਆਪਾਂ ਨਾ, ਦੋਏ ਦੇਖਾਂਗੇ ਆਪਾਂ ਫਿਰ।
ਉਹਨੂੰ ਦੇਖਾਂ, ਚੱਲ ਕੰਜਰ ਕਿਤੇ ਗੁੱਸੇ 'ਚ ਕਿਤੇ ਉਰਾਂ ਪਰਾਂ ਹੀ ਨਾ ਲੰਘ ਜੇ ਹਨਾ।
ਆਹ ਗੁੱਸੇ, ਹਾਂ, ਪੂਰਾ ਪਰਾਂ ਲੰਘ ਜੀ, ਗੱਲ ਸਹੀ ਹੈ।
ਆ ਜਾ
ਠੀਕ ਹੈ, ਹੁਣ ਆਪਾਂ ਚੱਲੀਏ ਫਿਰ ਆਪਾਂ।
ਆ ਜਾ।
ਤੂੰ ਸਾਲੀਏ ਕੀ ਸਮਝਦੀ ਵੀ ਸ਼ਗਨ ਕਰਾ ਕੇ ਗਗਨ ਤੋਂ ਬਚ ਜਾਏਗੀ? ਤੇਰੀ ਭਾਂ ਝੋਡਿਆ ਜਲੂਸ ਕੱਢੂੰਗਾ ਮੈਂ ਪਿੰਡ 'ਚ, ਇਹ ਵੀ ਯਾਦ ਰੱਖੀ। ਤੇਰੇ ਤਾਂ ਮੈਂ ਲਾਉਣਾ ਸਾਲੀਏ ਪੋਸਟਰ।
ਇਹਦੇ ਤੇ ਕੀ ਜ਼ੋਰ ਦਿਖਾਈ ਜਾਂਦਾ?
ਆ ਤਾਂ ਉੱਥੇ ਤੇ ਗੱਲ ਸਹੀ ਹੈ।
ਜਿੱਥੇ ਜ਼ੋਰ ਦਿਖਾਉਣਾ ਉੱਥੇ ਦਿਖਾ।
ਤੂੰ ਮੈਨੂੰ ਐਵੇਂ ਨਾ ਸਮਝੀ ਜੰਟਿਆ, ਤੈਨੂੰ ਪਿੰਡ 'ਚ ਪੋਸਟਰ ਹੁਣ ਲੱਗੇ ਦਿਖਾਈ ਦੇਣਗੇ। ਪਹਿਲਾਂ ਤਾਂ ਮੈਂ ਕੱਲੀਆਂ ਗੱਲਾਂ ਕਰਦਾ ਸੀ, ਹੁਣ ਤੈਨੂੰ ਮੈਂ ਕਰਕੇ ਦਿਖਾਊਂਗਾ। ਇਹਦੀਆਂ ਫੋਟੋਆਂ ਤਾਂ ਮੈਂ ਸੋਸ਼ਲ ਮੀਡੀਆ ਤੇ ਕਰਨੀਆਂ ਨੇ ਵਾਇਰਲ, ਔਰ ਨਾਲੇ ਉਹਨੂੰ ਦੱਸੂ ਜਿਹਨੇ ਇਹਦੇ ਨਾਲ ਸ਼ਗਨ ਕਰਾਇਆ, ਉਹਨੂੰ ਵੀ ਪਤਾ ਲੱਗੇ ਵੀ ਇਹਨੇ ਕਿਹਦੇ ਕਿਹਦੇ ਨਾਲ ਕੀ ਕੀ ਖੇ ਖਾਧੀ ਹੈ।
ਮੇਰੀ ਗੱਲ ਸੁਣ, ਜ਼ਿਆਦੇ ਤੱਤਾ ਨਹੀਂ ਚੱਲਿਆ ਕਰਦੇ। ਤੂੰ ਨਾ ਇੱਕ ਵਾਰੀ ਫੋਨ ਕਰਕੇ ਮਿਲ ਕੇ ਦੇਖ ਵੀ ਗੱਲ ਕੀ ਹੈ ਇਹ। ਪਹਿਲਾਂ ਗੱਲ ਦਾ ਨ- ਨਿਚੋੜ ਕੱਢ ਵੀ ਕੀ ਚੱਕਰ ਹੈ ਇਹ। ਇੱਕ ਵਾਰੀ ਉਹਨੂੰ ਮਿਲ ਲੈ, ਚੰਗਾ ਰਹੇਗਾ।
ਕੋਈ ਨਾ, ਕਰਦਾ ਗੱਲ।
ਉਹ ਸਿਆਣੇ ਕਹਿੰਦੇ ਨਹੀਂ ਹੁੰਦੇ, ਕਹਿੰਦੇ ਜੇ ਕੋਈ ਵੀ ਕੰਮ ਕਰੀਏ ਨਾ, ਜੇ ਕੋਈ ਸਲਾਹੀਆ ਨਾ ਦਿਖੇ, ਕੰਧ ਦੀ ਸਲਾਹ ਲੈ ਲਓ।
ਕੰਧ ਸਲਾਹ ਲੈ ਲੈ, ਕੰਧ ਵੀ ਸਹੀ ਸਲਾਹ ਦੇ ਦਿੰਦੀ ਹੈ।
ਹੈਂ?
ਕੋਈ ਨਾ, ਕਰਦਾ ਮੈਂ।
ਹਾਂ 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 ਹਾਂ
ਲੈ ਵੀ ਚਲ ਕੋਈ ਨਹੀਂ, ਦੇਖਦੇ ਆ ਕੀ ਕਰ।
ਆ ਦੇਖਦੇ ਹਾਂ ਕੀ ਬਣਦਾ।
ਆ ਜਾ।
ਹਾਂ ਹਾਂ, ਚੱਲੀਏ ਚੱਲ।